ਪ੍ਰਕਾਸ਼ ਗੁਰਪੁਰਬ ਵਿੱਚ ਜੁੜ ਬੈਠੀ ਸਾਧ ਸੰਗਤ ਜੀਓ, ਸਾਹਿਬਾਂ ਦੀ ਫਤਿਹ ਦੁਹਰਾਈਏ ਦਾਸਰਿਆਂ ਨੂੰ, ਜਿਸ ਵਿੱਚੋਂ ਕੁਛ ਕਹਿਣ ਦਾ ਬਲ ਮਿਲ ਸਕੇ। ਇੱਕੋ ਵਾਰ ਕਹਿਣ ਤੇ ਜਪੋ ਜੀ, ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਵੈਤ ਦੀ ਮੈਲ ਦਿਲ ਤੋਂ, ਮਾਣ ਤਾਣ ਛੱਡ ਕੇ ਹੌਲਾ ਕਾਕ ਹੋ ਜਾ। ਜੁਗਤੀ ਨਾਲ ਮੁਕਤੀ ਹੀਰ ਲੈਣ ਬਦਲੇ, ਚੌਧਰ ਪੁਣਾ ਤਿਆਗ ਕੇ ਚਾਕ ਹੋ ਜਾ। ਪਲਕਾਂ ਉੱਪਰ ਬਿਠਾਉਣਗੇ ਲੋਕ ਤੈਨੂੰ, ਦਸਵੇਂ ਪਿਤਾ ਦੇ ਕਦਮਾਂ ਦੀ ਖਾਕ ਹੋ ਜਾ। ਦਸਵੇਂ ਪਿਤਾ ਦੇ ਕਦਮਾਂ ਦੀ ਖਾਕ ਹੋ ਜਾ।
ਸ਼ੇਰ ਖਾਲਸਾ ਝੁਕੇ ਨਾ ਕਿਸੇ ਕੋਲੋਂ, ਨਹੀਂ ਡਰ ਡਰਾਉਂਦਾ ਕਿਸੇ ਨੂੰ ਨਾ। ਸ਼ੇਰ ਖਾਲਸਾ ਝੁਕੇ ਨਾ ਕਿਸੇ ਕੋਲੋਂ, ਨਹੀਂ ਡਰ ਡਰਾਉਂਦਾ ਕਿਸੇ ਨੂੰ ਨਾ। ਕਰੇ ਗੁਰੂ ਨੂੰ ਸਦਾ ਡੰਡੌਤ ਬੰਦਨਾ, ਹੋਰ ਸੀਸ ਨਵਾਉਂਦਾ ਕਿਸੇ ਨੂੰ ਨਾ। ਮਿੱਠੇ ਬੋਲ ਹੈ ਬੋਲਦਾ ਮੁਖੜੇ ਤੋਂ, ਕੌੜਾ ਬੋਲ ਕੇ ਦੱਬਦਾ ਕਿਸੇ ਨੂੰ ਨਾ। ਗਾਵੇ ਗੁਰੂ ਨੂੰ ਸਦਾ ਗੁਰਜੰਟ ਸਿੰਘਾ, ਬਿਨਾਂ ਗੁਰੂ ਦੇ ਗਾਉਂਦਾ ਕਿਸੇ ਨੂੰ ਨਾ। ਬਿਨਾਂ ਗੁਰੂ ਦੇ ਗਾਉਂਦਾ ਕਿਸੇ ਨੂੰ ਨਾ।
ਜਿਨ ਪਟਨੇ ਵਿੱਚ ਅਵਤਾਰ ਲਿਆ, ਸ਼ਹਿਰ ਅਨੰਦਪੁਰ ਧਾਰ ਲਿਆ, ਬਚਪਨ ਵਿੱਚ ਪਿਤਾ ਨੂੰ ਵਾਰ ਲਿਆ, ਫਿਰ ਖਾਲਸਾ ਪੰਥ ਸਜਾਇਆ ਏ। ਦਸ਼ਮੇਸ਼ ਪਿਤਾ ਗੁਰ ਸੂਰੇ ਨੇ, ਉਹ ਤਰ ਗਿਆ ਜਿਸਨੇ, ਉਹ ਤਰ ਗਿਆ ਜਿਸਨੇ ਗਾਇਆ ਏ।
ਲੈ ਲਈਆਂ ਆਸਾਂ ਦੀਆਂ ਬਾਤਾਂ ਜੀ, ਦੇ ਦਿੱਤੀਆਂ ਅੰਮ੍ਰਿਤ ਦਾਤਾਂ ਜੀ, ਮਾਰੋ ਇਤਿਹਾਸ ਨੂੰ ਝਾਤਾਂ ਜੀ, ਇਹੋ ਜਿਹੀ ਅਜਬ ਕਹਾਣੀ ਨਾ। ਸਤਿਗੁਰ ਪੁੱਤਰਾਂ ਦੇ ਦਾਨੀ ਦਾ ਕੋਈ ਦੁਨੀਆ ਵਿੱਚ, ਦੁਨੀਆ ਵਿੱਚ ਕੋਈ, ਦੁਨੀਆ ਵਿੱਚ ਕੋਈ ਸਾਨੀ ਨਾ।
ਉਹ ਰੰਗ ਰਤੇ ਪ੍ਰੇਮ ਦੇ ਚੋਲੇ ਜੋ, ਨਾ ਵੀਰ ਬਹਾਦਰ ਢੋਲੇ ਜੋ। ਰੰਗ ਰਤੇ ਪ੍ਰੇਮ ਦੇ ਚੋਲੇ ਜੋ, ਨਾ ਵੀਰ ਬਹਾਦਰ ਢੋਲੇ ਜੋ। ਜਿਨ ਖੇਡੇ ਖੂਨ ਦੇ ਹੋਲੇ ਜੋ, ਜ਼ਾਲਮ ਨਾਲ ਯੁੱਧ ਰਚਾਇਆ ਏ। ਦਸ਼ਮੇਸ਼ ਪਿਤਾ ਗੁਰ ਸੂਰੇ ਨੂੰ, ਉਹ ਤਰ ਗਿਆ ਜਿਸਨੇ, ਉਹ ਤਰ ਗਿਆ ਜਿਸਨੇ ਗਾਇਆ ਏ।
ਸਰਸਾ ਤੇ ਪਿਆ ਵਿਛੋੜਾ ਸੀ, ਹੋ ਗਿਆ ਜਦ ਜੋੜਾ ਜੋੜਾ ਸੀ। ਨਾ ਚਿੱਤ ਡੁਲਾਇਆ ਥੋੜਾ ਸੀ, ਮਨ ਵਿੱਚ ਕੋਈ ਚਿੰਤਾ ਠਾਨੀ ਨਾ। ਸਤਿਗੁਰ ਪੁੱਤਰਾਂ ਦੇ ਦਾਨੀ ਦਾ ਦੁਨੀਆ ਵਿੱਚ ਕੋਈ, ਦੁਨੀਆ ਵਿੱਚ ਕੋਈ ਸਾਨੀ ਨਾ।
ਉਹ ਚਮਕੌਰ ਗੜ੍ਹੀ ਦਾ ਖਿਆਲੀ ਸੀ, ਚਮਕੌਰ ਗੜ੍ਹੀ ਦਾ ਖਿਆਲੀ ਸੀ, ਨਾਲ ਸੂਰਮ ਸਿੰਘ 40 ਜੀ। 10 ਲੱਖ ਦੀ ਗਿਣਤੀ ਬਾਲੀ ਜੀ, 1.25 ਲੱਖ ਨਾਲ ਇੱਕ ਲੜਾਇਆ ਏ। ਦਸ਼ਮੇਸ਼ ਪਿਤਾ ਗੁਰ ਸੂਰੇ ਨੂੰ, ਉਹ ਤਰ ਗਿਆ ਜਿਸਨੇ, ਉਹ ਤਰ ਗਿਆ ਜਿਸਨੇ ਗਾਇਆ ਏ।
ਵਾਰੇ ਵਾਰੇ ਪਿਆਰੇ ਵਾਰ ਦਿੱਤੇ, ਕਰ ਆਸਾ ਤੇ ਪਰ ਉਪਕਾਰ ਦਿੱਤੇ। ਵਾਰੇ ਵਾਰੇ ਪਿਆਰੇ ਵਾਰ ਦਿੱਤੇ, ਕਰ ਆਸਾ ਤੇ ਪਰ ਉਪਕਾਰ ਦਿੱਤੇ। ਫਿਰ ਤੋਰ ਅਜੀਤ ਜੁਝਾਰ ਦਿੱਤੇ, ਕੋਈ ਰੱਖੀ ਕੋਲ ਨਿਸ਼ਾਨੀ ਨਾ। ਸਤਿਗੁਰ ਪੁੱਤਰਾਂ ਦੇ ਦਾਨੀ ਦਾ ਦੁਨੀਆ ਵਿੱਚ ਕੋਈ, ਦੁਨੀਆ ਵਿੱਚ ਕੋਈ ਸਾਨੀ ਨਾ।
ਉਹ ਫਿਰ ਨਿਕਲੇ ਤਾੜੀ ਮਾਰ ਪਿਤਾ, ਮਾਛੀਵਾੜੇ ਰਾਤ ਗੁਜ਼ਾਰ ਪਿਤਾ। ਫਿਰ ਨਿਕਲੇ ਤਾੜੀ ਮਾਰ ਪਿਤਾ, ਮਾਛੀਵਾੜੇ ਰਾਤ ਗੁਜ਼ਾਰ ਪਿਤਾ। ਫਿਰ ਗਾਈ ਯਾਰ ਦਈ ਵਾਰ ਪਿਤਾ, ਉਹ ਸੱਥਰ ਨੂੰ ਵਡਿਆਇਆ ਏ। ਦਸ਼ਮੇਸ਼ ਪਿਤਾ ਗੁਰ ਸੂਰੇ ਨੂੰ, ਉਹ ਤਰ ਗਿਆ ਜਿਸਨੇ, ਉਹ ਤਰ ਗਿਆ ਜਿਸਨੇ ਗਾਇਆ ਏ।
ਲਾਲ ਵਿੱਚ ਖੜ ਗਏ ਸੀ, ਫਤਿਹ ਵਾਹਿਗੁਰੂ ਦੀ ਪੜ੍ਹ ਗਏ ਸੀ। ਮਾਤਾ ਗੁਜਰੀ ਭੇਟਾ ਚੜ੍ਹ ਗਏ ਜੀ, ਨੂਰ ਦੱਸਿਆ ਕੋਈ ਹਰਾਮੀ ਨਾ। ਸਤਿਗੁਰ ਪੁੱਤਰਾਂ ਦੇ ਦਾਨੀ ਦਾ ਦੁਨੀਆ ਵਿੱਚ ਕੋਈ, ਦੁਨੀਆ ਵਿੱਚ ਕੋਈ ਸਾਨੀ ਨਾ।
ਮੈਂ ਉਜੜਾਂ, ਮੈਂ ਉਜੜਾਂ ਪੰਥੇ ਵਸਦਾ ਰਹੇ, ਸ਼ੁਭ ਕਰਮਾਂ ਨੂੰ ਕਮਰਾ ਕਸਦਾ ਰਹੇ। ਮਨ ਭਾਣਾ ਸਦਾ ਹੀ ਹੱਸਦਾ ਰਹੇ, ਜਿਸ ਸੱਚ ਦਾ ਸਬਕ ਪੜ੍ਹਾਇਆ ਏ। ਦਸ਼ਮੇਸ਼ ਪਿਤਾ ਗੁਰ ਸੂਰੇ ਨੂੰ, ਉਹ ਤਰ ਗਿਆ ਜਿਸਨੇ, ਉਹ ਤਰ ਗਿਆ ਜਿਸਨੇ ਗਾਇਆ ਏ।
ਹੈ ਬੰਦਨਾ ਲੱਖ ਲੱਖ ਵਾਰ ਸਦਾ, ਗੁਰੂ ਜੰਡ ਸਿੰਘ ਬਲਿਹਾਰ ਸਦਾ। ਹੈ ਬੰਦਨਾ ਲੱਖ ਲੱਖ ਵਾਰ ਸਦਾ, ਗੁਰੂ ਜੰਡ ਸਿੰਘ ਬਲਿਹਾਰ ਸਦਾ। ਸੋਭਾ ਕਥਨੀ ਤੋਂ ਪਾਰ ਸਦਾ, ਤੈਂ ਕੇ ਜਾਈਏ ਭਲਾ ਬਿਆਨੀ ਨਾ। ਸਤਿਗੁਰ ਪੁੱਤਰਾਂ ਦਾ ਦਾਨੀ ਦਾ ਕੋਈ ਦੁਨੀਆ ਵਿੱਚ, ਦੁਨੀਆ ਵਿੱਚ ਕੋਈ, ਦੁਨੀਆ ਵਿੱਚ ਕੋਈ ਸਾਨੀ ਨਾ।
ਨੀਲੇ ਦੇ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ, ਨੀਲੇ ਦੇ ਸ਼ਾਹ ਅਸਵਾਰਾ।
ਨੀਲੇ ਦੇ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ, ਨੀਲੇ ਦੇ ਸ਼ਾਹ ਅਸਵਾਰਾ।
ਨੀਲੇ ਦੇ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ, ਨੀਲੇ ਦੇ ਸ਼ਾਹ ਅਸਵਾਰਾ।
ਨੀਲੇ ਦੇ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ, ਨੀਲੇ ਦੇ ਸ਼ਾਹ ਅਸਵਾਰਾ।
9 ਸਾਲ ਦੀ ਉਮਰ ਨਿਆਣੀ, ਸਿਰ ਉੱਠਿਆ ਪਿਤਾ ਦਾ ਛਾਇਆ।
9 ਸਾਲ ਦੀ ਉਮਰ ਨਿਆਣੀ, ਸਿਰ ਉੱਠਿਆ ਪਿਤਾ ਦਾ ਸਾਇਆ।
ਇੱਕ ਸਿਰ ਦੀ ਦੇ ਕੁਰਬਾਨੀ, ਪੰਜਾਂ ਨੂੰ ਆਪ ਝਟਕਾਇਆ।
ਇੱਕ ਸਿਰ ਦੀ ਦੇ ਕੁਰਬਾਨੀ, ਪੰਜਾਂ ਨੂੰ ਆਪ ਝਟਕਾਇਆ।
ਸਿਰ ਲੈਣ ਦੇਣ ਦੇ ਦਾਤਾ, ਸਿਰ ਲੈਣ ਦੇਣ ਦੇ ਦਾਤਾ, ਦੁਨੀਆ ਤੋਂ ਕਾਜ ਨਿਆਰੇ, ਨੀਲੇ ਦੇ ਸ਼ਾਹ ਅਸਵਾਰਾ।
ਤੇਰੀ ਕਰਨੀ ਤੋਂ ਬਲਿਹਾਰੇ, ਨੀਲੇ ਦੇ ਸ਼ਾਹ ਅਸਵਾਰਾ।
ਦੋ ਨੈਣ ਭਖੇ ਅੰਗਿਆਰੇ, ਝਟ ਉੱਠੀ ਭੜਕ ਜਵਾਲਾ।
ਦੋ ਨੈਣ ਦੇ ਅੰਗਿਆਰੇ, ਜਦ ਉੱਠੀ ਭੜਕ ਜਵਾਲਾ।
ਫਿਰ ਫਿਰ ਲੜਿਆ ਜੁੱਧ ਭੰਗਾਣੀ, ਦੁਸ਼ਮਣ ਦਾ ਤੱਕ ਕੇ ਚਾਲਾ।
ਫਿਰ ਲੜਿਆ ਜੁੱਧ ਭੰਗਾਣੀ, ਦੁਸ਼ਮਣ ਦਾ ਤੱਕ ਕੇ ਚਾਲਾ।
ਵੈਰੀ ਨੂੰ ਭਾਜੜ ਪੈ ਗਈ, ਵੈਰੀ ਨੂੰ ਭਾਜੜ ਪੈ ਗਈ, ਜਦ ਵੇਖੇ ਹੱਥ ਕਰਾਰੇ, ਨੀਲੇ ਦਿਆ ਸ਼ਾਹ ਸਵਾਰਾ।
ਤੇਰੀ ਕਰਨੀ ਤੋਂ ਬਲਿਹਾਰੇ, ਨੀਲੇ ਦਿਆ ਸ਼ਾਹ ਸਵਾਰਾ।
ਅੱਜ ਕਿਲ੍ਹਾ ਵੇਖ ਕੇ ਖਾਲੀ, ਬੜੀ ਖੁਸ਼ੀ ਮਨਾਈ ਗੈਰਾਂ।
ਅੱਜ ਕਿਲ੍ਹਾ ਵੇਖ ਕੇ ਖਾਲੀ, ਬੜੀ ਖੁਸ਼ੀ ਮਨਾਈ ਗੈਰਾਂ।
ਪਰਿਵਾਰ ਵਿਛੋੜਾ ਪਾਤਾ, ਸਰਸੇ ਦੀਆਂ ਖੂਨੀ ਲਹਿਰਾਂ।
ਪਰਿਵਾਰ ਵਿਛੋੜਾ ਪਾਤਾ, ਸਰਸਾ ਦੀਆਂ ਖੂਨੀ ਲਹਿਰਾਂ।
ਮਾਂ ਗੁਜਰੀ ਦੇ ਨਾਲ ਤੁਰ ਗਏ, ਵਿਛੜ ਕੇ ਦੋ ਦੁਲਾਰੇ। ਮਾਂ ਗੁਜਰੀ ਦੇ ਨਾਲ ਤੁਰ ਗਏ, ਵਿਛੜ ਕੇ ਦੋ ਲਾਲ ਦੁਲਾਰੇ।
ਨੀਲੇ ਦਿਆ ਸ਼ਾਹ ਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ, ਨੀਲੇ ਦਿਆ ਸ਼ਾਹ ਸਵਾਰਾ।
ਚੰਦ ਨਾਲੋਂ ਸੋਹਣੇ ਮੁਖੜੇ, ਦੋ ਛਿਪ ਗਏ ਵਿੱਚ ਦੀਵਾਰਾਂ।
ਚੰਦ ਨਾਲੋਂ ਸੋਹਣੇ ਮੁਖੜੇ, ਦੋ ਛਿਪ ਗਏ ਵਿੱਚ ਦੀਵਾਰਾਂ।
ਧੰਨ ਮਾਂ ਗੁਜਰੀ ਦਾ ਜੇਰਾ, ਜਿਨ ਝੱਲੇ ਕਸ਼ਟ ਹਜ਼ਾਰਾਂ।
ਧੰਨ ਮਾਂ ਗੁਜਰੀ ਦਾ ਜੇਰਾ, ਜਿਨ ਝੱਲੇ ਕਸ਼ਟ ਹਜ਼ਾਰਾਂ।
ਦੋ ਹੱਥੀਂ ਜੱਗ ਨੂੰ ਤੋਰੇ ਸੀ ਆਪਣੇ ਪੁੱਤਰ ਪਿਆਰੇ।
ਨੀਲੇ ਦਿਆ ਸ਼ਾਹ ਸਵਾਰਾ,
ਤੇਰੀ ਕਰਨੀ ਤੋਂ ਬਲਿਹਾਰੇ, ਨੀਲੇ ਦਿਆ ਸ਼ਾਹ ਸਵਾਰਾ। ਤੇਰੀ ਕਰਨੀ ਤੋਂ ਬਲਿਹਾਰੇ, ਨੀਲੇ ਦਿਆ ਸ਼ਾਹ ਸਵਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।